ਲੈ ਵੀ ਆਜੋ, ਜੁੜੋ ਲਾਈਵ ਦੇ ਵਿੱਚ, ਕਰਦੇ ਆਂ ਗੱਲਾਂ ਬਾਤਾਂ ਬਈ। ਮੀਂਹ ਪਈ ਜਾਂਦਾ ਧੂਰੀ, ਰੱਬ ਚਾਹੁੰਦਾ ਪਤਾ ਨਹੀਂ ਕੀ ਆ, ਸਮਝ ਤੋਂ ਬਾਹਰ ਦੀ ਗੱਲ ਆ ਗਈ। ਮੀਂਹ ਦੇਖੋ ਤੁਸੀਂ, 2-2.5 ਘੰਟੇ ਹੋ ਗਏ ਇਦਾਂ ਹੀ ਟਿਕ ਕੇ ਪੈ ਰਿਹਾ ਮੀਂਹ। ਦੇਖੋ, ਤੁਹਾਡੇ ਏਰੀਏ ਦਾ ਹਾਲ ਦੱਸੋ ਕੀ ਆ। ਅੱਜ ਘਰੇ ਸੀਗੇ, ਬੈਠੇ ਸੀਗੇ, ਰੱਬ ਕੁਛ ਕਰਨ ਦਿੰਦਾ ਹੀ ਨਹੀਂ ਹੈਗਾ। ਲਗਭਗ ਹਫਤਾ ਹੋ ਗਿਆ, ਨਾ ਕੋਈ ਕੰਮ ਕਰਨ ਦਿੰਦਾ ਰੱਬ, ਨਾ ਕੁਛ ਹੋਰ। ਤੇ ਬਾਕੀ ਬਈ ਹੈ ਨਾ, ਤੁਹਾਡੇ ਏਰੀਏ ਦਾ ਹਾਲ ਕੀ ਹੈਗਾ, ਕਮੈਂਟ ਕਰਕੇ ਜ਼ਰੂਰ ਦੱਸੋ ਬਈ। ਹੜ੍ਹ ਆਏ ਪਏ ਨੇ, ਬੁਰਾ ਹਾਲ ਹੈਗਾ ਤੇ ਰੱਬ ਅੱਗੇ ਅਰਦਾਸ ਕਰਦੇ ਆ ਕਿ ਰੱਬਾ ਛੇਤੀ ਛੇਤੀ ਠੀਕ ਕਰ ਲਾ। ਮਰ ਗਏ ਹੁਣ ਤਾਂ, ਇਸ ਤੋਂ ਬਾਅਦ ਤਾਂ ਮਰਨ ਵਾਲਾ ਕੰਮ ਹੀ ਹੈਗਾ, ਰੱਬ ਚਾਹੁੰਦਾ ਪਤਾ ਨਹੀਂ ਕੀ ਆ। ਤੇ ਤੁਹਾਡੇ ਏਰੀਏ ਦਾ ਹਾਲ ਦੱਸੋ ਬਾਈ ਕੀ ਆ ਨਾ। ਤੇ ਸਾਡੇ ਧੂਰੀ ਦਾ ਹਾਲ ਤਾਂ ਤੁਸੀਂ ਆਪ ਹੀ ਦੇਖ ਲਓ, 2-2.5 ਘੰਟੇ ਹੋ ਗਏ, ਇਹਦੀ ਲਾਈਨ ਟੁੱਟਦੀ ਨਹੀਂ ਹੈਗੀ, ਪਤੰਦਰ ਐਂ ਚੱਲੀ ਜਾਂਦਾ। ਕਹਿੰਦੇ ਸੀਗੇ ਵੀ ਪਾਣੀ ਖਤਮ ਹੋ ਜਾਊਗਾ, ਆਹ ਦੇਖ ਕੇ ਤਾਂ ਨਹੀਂ ਲੱਗਦਾ ਵੀ ਪਾਣੀ ਖਤਮ ਹੋ ਜੂ ਹਨਾ। ਬਾਕੀ ਬਈ ਬੁਰਾ ਹਾਲ ਕਰਿਆ ਪਿਆ ਹੈਗਾ। ਤੇ ਤੁਹਾਡੇ ਏਰੀਏ ਦਾ ਹਾਲ ਕੀ ਆ ਬਈ, ਕਮੈਂਟ ਕਰਕੇ ਜ਼ਰੂਰ ਦੱਸੋ ਹਨਾ। ਤੇ ਕਿੱਥੋਂ ਕਿੱਥੋਂ ਜੁੜੇ ਹੋਏ ਹੋ ਇਹ ਵੀ ਦੱਸੋ ਆਪਣੇ ਨਾਲ। ਆਪਾਂ ਕਦੇ ਲਾਈਵ ਹੋਇਆ ਤਾਂ ਹੈ ਨਹੀਂ ਮੈਂ YouTube ਤੇ, ਅੱਜ ਪਹਿਲੀ ਵਾਰ ਲਾਈਵ ਹੋਇਆ ਕਿ ਲਗਭਗ ਬਹੁਤ ਟਾਈਮ ਬਾਅਦੋਂ। ਮੈਂ ਚਲੋ YouTube ਵਾਲੇ ਵੀਰਾਂ ਨਾਲ ਗੱਲਾਂ ਬਾਤਾਂ ਕਰੀਏ। ਮੀਂਹ ਪਈ ਜਾਂਦਾ ਗਾ, ਘਰੇ ਬੈਠੇ ਆਂਗੇ। ਆਹ ਹਾਲ ਹੈਗਾ। ਤੁਹਾਡੇ ਏਰੀਏ ਦਾ ਹਾਲ ਕੀ ਹੈ ਬਾਈ, ਕਮੈਂਟ ਕਰਕੇ ਦੱਸਿਓ ਮਾੜਾ ਜਿਹਾ, ਕਿੱਥੋਂ ਕਿੱਥੋਂ ਜੁੜੇ ਹੋਏ ਹੋ ਯਾਰ। ਮੇਰੀ ਆਵਾਜ਼ ਆ ਰਹੀ ਹੈ ਯਾਰ? ਮਾੜਾ ਦੇਖਿਓ, ਮੈਨੂੰ ਲੱਗ ਨਹੀਂ ਰਹੀ ਵੀ ਮੇਰੀ ਆਵਾਜ਼ ਆ ਰਹੀ ਹੈ ਜਾਂ ਨਹੀਂ, ਕਿਉਂਕਿ ਬਈ ਮੈਂ ਕਦੇ ਨਾ ਕਦੇ ਲਾਈਵ ਹੋਇਆ ਨਹੀਂ ਹੈਗਾ YouTube ਤੇ, ਪਤਾ ਲੱਗ ਸਕੇ ਵੀ ਕੀ ਗੱਲਬਾਤ ਹੁੰਦੀ ਆ। ਕਰੋ ਕਮੈਂਟ। ਮੈਂ ਇੱਕ ਥੱਲੇ ਉਹ ਕਰਦਾ ਪੈ ਰਿਹਾ। ਲੈ ਵੀ ਦੱਸਿਓ, ਮੂਹਰੇ ਆ ਗਿਆ ਜਿਹੜਾ ਮੈਂ ਲਾਇਆ ਹੁਣ? ਕਮੈਂਟ ਜ਼ਰੂਰ ਕਰ ਦਿਓ। ਫੋਨ ਦੇ ਕਿੱਥੇ? ਫੋਨ ਕਿੱਥੇ? ਲਿਆਈ। ਮੀਂਹ ਦਾ ਕੀ ਹਾਲ ਚਾਲ ਨੇ ਝੁਨੀਰ goat farm? ਠੀਕ ਠਾਕ ਜੀ। ਧੰਨਵਾਦ। ਕਹਿੰਦਾ ਵੀ ਮੀਂਹ ਪੈ ਰਿਹਾ ਹੈਗਾ। ਬਾਈ ਉਰੇ ਵੀ ਆ ਬੁਰਾ ਹਾਲ ਹੀ ਹੈ ਯਾਰ। ਰੱਬ ਅੱਗੇ ਅਰਦਾਸ ਕਰੋ ਯਾਰ ਵੀ ਮੀਂਹ ਨਾ ਪਾਵੇ, ਹਨਾ। ਰੱਬ ਅੱਗੇ ਅਰਦਾਸ ਜ਼ਰੂਰ ਕਰੋ ਵੀ ਮੀਂਹ ਨਾ ਪਾ ਰੱਬਾ, ਰੋਕ ਲਾ, ਹੁਣ ਤਾਂ ਮਰਨ ਵਾਲਾ ਕੰਮ ਹੀ ਆ ਇਸ ਤੋਂ ਬਾਅਦ ਤਾਂ। ਲਗਭਗ 1000 ਪਿੰਡ ਬਈ ਡੁੱਬ ਚੁੱਕੇ ਨੇ। ਤੇ ਧੂਰੀ ਦੇ ਹਾਲ ਤੁਸੀਂ ਦੇਖ ਲਓ, ਲਗਭਗ ਹਫ਼ਤਾ ਹੋ ਗਿਆ ਮੀਂਹ ਹਟ ਨਹੀਂ ਰਿਹਾ ਹੈਗਾ। ਡੁੱਬਣ ਵਾਲਾ ਕੰਮ ਹੀ ਹੈ ਇਹ ਵੀ। ਮੈਨੂੰ ਲੱਗਦਾ ਡੋਬ ਕੇ ਜਾਊਗਾ ਇਹ, ਹਟਦਾ ਨਹੀਂ ਗਾ। ਦੱਸੋ ਕਮੈਂਟ ਕਰਕੇ ਵੀ ਪੈਂਦਾ ਜਾਂ ਨਹੀਂ ਪੈਂਦਾ ਮੀਂਹ ਤੁਹਾਡੇ। ਤੇ ਰੱਬ ਅੱਗੇ ਅਰਦਾਸ ਜ਼ਰੂਰ ਕਰਿਓ ਵੀ ਰੱਬਾ ਛੇਤੀ ਛੇਤੀ ਮੀਂਹ ਹਟਾ ਲਾ, ਤਾਂ ਜੋ ਚਾਰੇ ਪਾਸੇ ਅਮਨ ਸ਼ਾਂਤੀ ਹੋ ਸਕੇ ਤੇ ਸਾਰੇ ਮੇਰੇ ਵੀਰ ਆਪਦੇ ਆਪਦੇ ਕੰਮਾਂ ਦੇ ਉੱਪਰ ਜਾ ਸਕਣ, ਕਿਉਂਕਿ ਬਈ ਜ਼ਿੰਦਗੀ ਰੁਕ ਜਾਂਦੀ ਹੈਗੀ। ਲਗਾਤਾਰ 8-10 ਦਿਨ, 15 ਦਿਨ ਪਾਣੀ ਦੇ ਵਿੱਚ ਬੈਠਣਾ ਬਹੁਤ ਵੱਡੀ ਗੱਲ ਹੁੰਦੀ ਹੈਗੀ। ਕੋਈ ਇੱਥੇ ਬਹਿ ਕੇ ਦਿਖਾਵੇ ਯਾਰ, ਹਨਾ। ਤੇ ਤੁਸੀਂ ਆਪ ਦੇਖੋ ਵੀ ਉਹਨਾਂ ਦਾ ਵੀਰਾਂ ਦਾ ਕੀ ਹਾਲ ਹੋਊਗਾ, ਜਿਹੜੇ ਲਗਾਤਾਰ 10-12 ਦਿਨ ਹੋ ਗਏ ਬਾਈ ਪਾਣੀ ਦੇ ਵਿੱਚ ਹੀ ਬੈਠੇ ਨੇ ਨਾ, ਨਾ ਰੋਟੀ ਨਾ ਪਾਣੀ, ਰੋਟੀ ਪਾਣੀ ਮਸਾਂ ਪਹੁੰਚਦਾ ਉਹਨਾਂ ਤੱਕ। ਕਿੰਨਾ ਔਖਾ ਹੁੰਦਾ ਹੋਊਗਾ, ਤੁਸੀਂ ਆਪ ਦੇਖੋ ਯਾਰ। ਸਵੇਰੇ ਪਾਣੀ, ਦੁਪਹਿਰੇ ਪਾਣੀ, ਰਾਤ ਨੂੰ ਪਾਣੀ, ਉੱਠਣ ਵੇਲੇ ਪਾਣੀ, ਹੈਂ। ਕਈ ਤਾਂ ਮੇਰੇ ਵੀਰ ਨਾ ਕੋਠੇ ਦੇ ਉੱਪਰ ਬੈਠੇ ਨੇ ਯਾਰ, ਕੋਠਿਆਂ ਤੇ ਬੈਠੇ ਨੇ, ਉਹ ਪਾ ਕੇ ਆਪਣਾ ਕਾਗਜ਼ ਜਿਹਾ ਪਾ ਕੇ, ਹਨਾ। ਕਿੰਨਾ ਪੈਂਦਾ ਹੋਊਗਾ, ਮੀਂਹ ਪੈਂਦਾ ਹੋਊਗਾ, ਹਨੇਰੀ ਆਉਂਦੀ ਹੋਊਗੀ, ਉੱਡਦਾ ਵੀ ਹੋਊਗਾ, ਕਿੰਨਾ ਖਤਰਾ ਹੋਊਗਾ ਨਾ। ਮੱਛਰ ਦਾ ਅੱਡ ਬੁਰਾ ਹਾਲ ਹੁੰਦਾ ਹੋਣਾ। ਯਾਰ ਸੋਚ ਕੇ ਵੀ ਔਖਾ ਲੱਗਦਾ ਯਾਰ ਵੀ ਕੀ ਹਾਲਾਤ ਹੋਣਗੇ ਉਹਨਾਂ ਦੇ। ਬਾਈ ਕੋਈ ਵੀ ਮੇਰੇ ਵੀਰ ਜਿੰਨੇ ਕੁ ਵੀ ਜੋਗਾ ਹੈਗਾ ਯਾਰ, ਓਨੀ ਕੁ ਹੈਲਪ ਜ਼ਰੂਰ ਕਰਿਆ। ਤੇ ਤੇਜ਼ ਹੋ ਗਿਆ ਮੀਂਹ, ਵੱਧ ਗਿਆ ਅੱਗੇ ਨਾਲੋਂ। ਕੋਈ ਮੇਰਾ ਵੀਰ ਜਿੰਨਾ ਵੀ ਹੈਲਪ ਕਰਨ ਵਾਲਾ ਹੈਗਾ, ਜਿੰਨੀ ਕੁ ਵੀ ਹੈਲਪ ਕਰਨ ਵਾਲਾ ਹੈਗਾ ਬਈ ਹੈਲਪ ਜ਼ਰੂਰ ਕਰੇ, ਹਨਾ। ਕਿਉਂਕਿ ਜਿਨ੍ਹਾਂ ਨੂੰ ਰੱਬ ਨੇ ਵਧੀਆ ਦਿੱਤਾ ਹੈਗਾ, ਜਾਣਾ ਚਾਹੀਦਾ ਯਾਰ, ਹਨਾ। ਅਸੀਂ ਵੀ ਜਿੰਨੇ ਜੋਗੇ ਹੈਗੇ ਆ ਬਾਈ ਕਰਾਂਗੇ ਜ਼ਰੂਰ ਯਾਰ, ਹਨਾ, ਕਰਾਂਗੇ ਜ਼ਰੂਰ। ਪਾਣੀ ਦੇਖ ਸਕਦੇ ਹੋ ਕਿੰਨਾ ਵੱਧ ਗਿਆ।
ਚਲੋ ਕਮੈਂਟ ਕਰਿਓ ਬਾਅਦ ਦੇ ਵਿੱਚ ਵੀ ਜਿਹੜੇ ਮੇਰੇ ਵੀਰ ਲਾਈਵ ਦੇਖਣਗੇ ਬਾਈ। ਮੰਡ ਗੇਮਿੰਗ ਨੰਬਰ, ਧੰਨਵਾਦ ਜੀ। ਤੇ ਠੀਕ ਹੈ ਜੀ, ਫੇਰ ਦੁਬਾਰੇ ਲਾਈਵ ਚ ਆਵਾਂਗੇ ਆਪਾਂ।